ਘਟੀਆ ਸਿਸਟਮ ਤੇ ਘਟੀਆ ਸਿਆਸਤਾਂ ਸਾਡੇ ਸਮਾਜ ਨੂੰ ਲੈ ਕੇ ਕਿੱਧਰ ਨੂੰ ਜਾ ਰਹੀਆਂ ਨੇ। ਹੁਣ ਪਹਿਲੀ ਵਾਰਦਾਤ ਹੋਈ ਆ ਨਾਭੇ ਦੇ ਵਿੱਚ। ਤੁਸੀਂ ਦੇਖੋ, ਉਹ ਬੱਚੇ, ਉਹ ਧੀਆਂ ਪੁੱਤ ਜਿਨ੍ਹਾਂ ਨੂੰ ਮਾਂ-ਬਾਪ ਆਪ ਉਹਨਾਂ ਦੇ ਮੂਤ ਦੀਆਂ ਗਿੱਲੀਆਂ ਥਾਵਾਂ ਤੇ ਸੌਂ ਕੇ ਸਿਆਲ ਦੀਆਂ ਠੰਡੀਆਂ ਰਾਤਾਂ 'ਚ ਪਾਲਦਾ ਹੈ, ਇੱਕ ਨੌਜਵਾਨ ਗੱਭਰੂ ਪੁੱਤ ਨੇ ਇੱਟ ਮਾਰ ਕੇ ਆਪਣੇ ਸਾਬਤ ਸੂਰਤ ਸਿੱਖ ਦਾੜ੍ਹੇ ਵਾਲੇ ਪਿਓ ਦਾ ਕਤਲ ਕੀਤਾ ਤੇ ਮਾਂ ਕਹਿੰਦੀ ਹੈ, ਮੈਂ ਭੱਜ ਕੇ ਮਸਾਂ ਬਚੀ ਹਾਂ। ਮਾਂ ਕਹਿੰਦੀ ਹੈ, ਮੈਨੂੰ ਵੀ ਇਹਨੇ ਮਾਰ ਦੇਣਾ ਸੀ, ਮੈਨੂੰ ਵੀ ਰਾੜ ਦੇਣਾ ਸੀ, ਮੈਂ ਤਾਂ ਭੱਜ ਭਜਾ ਕੇ ਬਚਾਅ ਕਰ ਗਈ। ਹੁਣ ਤੁਸੀਂ ਦੇਖੋ, ਐਦਾਂ ਦੀਆਂ ਵਾਰਦਾਤਾਂ ਰੋਜ਼ ਆਉਂਦੀਆਂ ਨੇ, ਜਿੱਥੇ ਢਿੱਡੋਂ ਜੰਮੀਆਂ ਔਲਾਦਾਂ ਆਪਣੇ ਹੀ ਜੰਮਣ ਵਾਲਿਆਂ ਦਾ ਖੂਨ ਕਰ ਦਿੰਦੀਆਂ ਨੇ, ਮਾਰ ਦਿੰਦੀਆਂ ਨੇ। ਔਰ ਇੰਨੀ ਬੇਰਹਿਮੀ ਨਾਲ ਇਹ ਸਾਰਾ ਕੁਝ ਹੋਣ ਲੱਗ ਪਿਆ, ਇੰਜ ਲੱਗਦਾ ਕਿ ਇਨਸਾਨੀਅਤ ਅੰਦਰ ਦੀ ਬਿਲਕੁਲ ਮਰਦੀ ਜਾ ਰਹੀ ਹੈ। ਹੁਣ ਦੂਜੀ ਵਾਰਦਾਤ ਨਵਾਂ ਸ਼ਹਿਰ ਦੇ ਪਿੰਡ ਰਤੈਂਦਾ ਦੀ ਹੈ, ਜਿੱਥੇ ਕੀ ਹੋਇਆ, ਇੱਕ ਪਤੀ ਨੇ, ਜਿਹਦਾ ਨਾਂ ਗੁਰਿੰਦਰ ਸਿੰਘ ਹੈ, ਉਹਨੇ ਆਪਣੀ ਘਰਵਾਲੀ ਮਨਪ੍ਰੀਤ ਨੂੰ ਪਹਿਲਾਂ ਗੋਲੀਆਂ ਮਾਰੀਆਂ ਤੇ ਫਿਰ ਇੱਕ ਗੋਲੀ ਆਪਣੇ ਆਪ ਨੂੰ ਠੋਕ ਲਈ ਤੇ ਖੁਦਕੁਸ਼ੀ ਕਰ ਗਿਆ। ਹੁਣ ਉਹ ਮਾਮਲਾ ਕੀ ਹੈ, ਇਹਦੇ ਬਾਰੇ ਵੀ ਸੋਚਣਾ ਬਣਦਾ, ਗੌਰ ਨਾਲ ਸੁਣਿਓ, ਮੈਂ ਤੁਹਾਨੂੰ ਅੱਗੇ ਦੱਸਦਾ। ਹੁਣ ਤੀਜਾ ਮਾਮਲਾ ਜਿਹੜਾ ਹੈ, ਇੱਕ 50 ਸਾਲਾ ਬੇਬੇ ਕਹਿ ਸਕਦੇ ਹਾਂ, ਇੱਕ 70 ਸਾਲਾ ਬਾਪੂ ਨਾਲ ਉਹਨੇ ਇਸ਼ਕ ਕਰ ਲਿਆ ਤੇ ਜਿਹੜਾ ਇੱਕ ਬਾਪੂ ਸੀ ਉਹ ਬੇਬੇ ਦੇ ਘਰ ਵਾਲਾ ਪਤੀ ਉਹਦਾ, ਉਹਦਾ ਦੋਵਾਂ ਨੇ ਰਲ ਕੇ ਕਤਲ ਕਰਤਾ। ਇਹ ਅੰਮ੍ਰਿਤਸਰ ਸਾਹਿਬ ਦੀ ਘਟਨਾ ਹੈ। ਫੜੇ ਹੁਣ ਉਹ ਵੀ ਗਏ ਨੇ, ਫੜਿਆ ਇੱਧਰ ਇਹ ਨਾਭੇ ਵਾਲਾ ਪੁੱਤ ਵੀ ਗਿਆ। ਪਰ ਜਿੰਨੀਆਂ ਵੀ ਇਹ ਵਾਰਦਾਤਾਂ ਘਟਨਾਵਾਂ ਹੋ ਰਹੀਆਂ ਨੇ, ਇਦਾਂ ਕਿਉਂ ਵਾਪਰਨ ਲੱਗ ਗਿਆ? ਕਦੇ-ਕਦੇ ਤਾਂ ਪਹਿਲਾਂ ਵੀ ਵਾਪਰਦਾ ਸੀ, ਪਰ ਹੁਣ ਤਾਂ ਕਿੰਨੀਆਂ-ਕਿੰਨੀਆਂ ਘਟਨਾਵਾਂ ਰੋਜ਼ ਪੰਜਾਬ 'ਚ, ਇੱਕ ਨਹੀਂ, ਦੋ ਨਹੀਂ, ਕਿੰਨੀਆਂ-ਕਿੰਨੀਆਂ ਇਦਾਂ ਦੀਆਂ ਘਟਨਾਵਾਂ ਵਾਪਰਨ ਲੱਗ ਗਈਆਂ, ਜਿਨ੍ਹਾਂ ਘਟਨਾਵਾਂ ਦੇ ਵਿੱਚ ਨਾ ਕੋਈ ਅਕਲ ਹੈ, ਨਾ ਕੋਈ ਬੁੱਧੀ ਹੈ, ਨਾ ਕੋਈ ਇਨਸਾਨੀਅਤ ਹੈ, ਨਾ ਰਿਸ਼ਤਿਆਂ ਨਾਤਿਆਂ ਦੀ ਕੋਈ ਕਦਰ ਹੈ, ਨਾ ਸ਼ਰਮ ਹੈ ਤੇ ਨਾ ਸੰਗ ਹੈ। ਐਦਾਂ ਦਾ ਕਿਉਂ ਬਣ ਰਿਹਾ ਸਾਡਾ ਸਮਾਜ ਤੇ ਇਹ ਕਿੱਥੇ ਕੁ ਜਾ ਕੇ ਰੁਕੇਗਾ ਤੇ ਇੰਜ ਹੁੰਦਾ ਕਿਉਂ ਜਾ ਰਿਹਾ ਹੈ, ਇਹਦੇ ਤੇ ਆਪਾਂ ਅੱਜ ਗੱਲ ਕਰਨੀ ਹੈ। ਹੁਣ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਜਿਹੜੀ ਅੰਮ੍ਰਿਤਸਰ ਸਾਹਿਬ 'ਚ ਘਟਨਾ ਵਾਪਰੀ ਹੈ, ਜਿੱਥੇ ਇੱਕ 50-52 ਸਾਲ ਦੀ ਬੇਬੇ ਇੱਕ 70 ਸਾਲ ਦੇ ਬਾਪੂ ਨਾਲ ਇਸ਼ਕ ਹੋ ਗਿਆ ਤੇ ਫਿਰ ਆਪਣਾ ਘਰ ਵਾਲਾ ਉਹਨਾਂ ਨੇ ਮਾਰਿਆ। ਦੋਵਾਂ ਨੇ ਰਲ ਕੇ ਪਹਿਲਾਂ ਉਹਨੂੰ ਬੇਰਹਿਮੀ ਨਾਲ ਮਾਰਿਆ, ਫਿਰ ਉਹਨੂੰ ਨਾ ਚੱਕ ਕੇ ਲਿਜਾ ਕੇ ਦੋਵਾਂ ਬਜ਼ੁਰਗਾਂ ਨੇ ਤੇ ਰੇਲਵੇ ਲਾਈਨ ਦੇ ਉੱਪਰ ਸੁੱਟਤਾ ਵੀ ਇੱਥੇ ਟ੍ਰੇਨ ਆ ਜਾਏਗੀ ਤੇ ਉਹ ਗੱਡੀ ਇਹਦੇ ਉੱਤੇ ਚੜ੍ਹ ਜਾਏਗੀ, ਫਿਰ ਐਂ ਬਣ ਜਾਏਗਾ ਵੀ ਇਹ ਤਾਂ ਗੱਡੀ ਥੱਲੇ ਆ ਕੇ ਮਰ ਗਿਆ। ਪਰ ਉਸ ਤੋਂ ਪਹਿਲਾਂ ਹੀ ਭਾਂਡਾ ਫੁੱਟ ਗਿਆ ਤੇ ਦੋਵੇਂ ਫੜੇ ਗਏ ਨੇ।
ਹੁਣ ਦੂਜੀ ਘਟਨਾ ਜਿਹੜਾ ਪੁੱਤ ਨੇ ਪਿਓ ਮਾਰਿਆ ਤੇ ਮਾਂ ਭੱਜ ਕੇ ਬਚੀ ਹੈ, ਉਹ ਘਟਨਾ ਦੇ ਵਿੱਚ ਝਗੜਾ ਘਰੇਲੂ ਸੀ, ਝਗੜਾ ਜਾਇਦਾਦ ਦਾ ਤੇ ਪੈਸੇ ਨਾਲ ਜੁੜਿਆ ਸੀ। ਹੁਣ ਜਾਇਦਾਦਾਂ ਤੇ ਪੈਸਿਆਂ ਨਾਲ ਜੁੜੇ ਝਗੜੇ ਜਿਹੜੇ ਨੇ, ਇਹ ਬਹੁਤ ਵੱਡੇ ਪੱਧਰ ਤੇ ਸਾਡੇ ਸਮਾਜ ਦੇ ਵਿੱਚ ਇਹ ਕਤਲਾਂ ਦਾ, ਮਾਰ ਧਾੜ ਦਾ ਕਾਰਨ ਬਣ ਰਹੇ ਨੇ। ਤੁਸੀਂ ਦੇਖੋ, ਇੱਕ ਉਹ ਫੋਰਨ ਹੈ, ਵਿਦੇਸ਼ ਹੈ, ਯੂਰਪ ਦੇ ਲੋਕ ਨੇ, ਉੱਥੇ ਇਹ ਝਗੜੇ ਬਹੁਤ ਘੱਟ ਨੇ। ਭਾਵੇਂ ਪੂੰਜੀਵਾਦੀ ਸਿਸਟਮ ਉੱਥੇ ਵੀ ਹੈ, ਇੱਥੇ ਵੀ ਹੈ, ਪਰ ਫਿਰ ਵੀ ਉਹਨਾਂ ਨੇ ਨਾ ਇੱਕ ਚੀਜ਼ ਸੈੱਟ ਕਰ ਲਈ ਉੱਥੇ, ਜਿਹਨੂੰ ਕਹਿੰਦੇ ਆ ਮਾਰ ਕੇ ਖਾਣਾ, ਦਮ ਤੇ ਜਿਉਣਾ, ਬਿਨਾਂ ਲੜੇ ਝਗੜੇ। ਉੱਥੇ ਧੀਆਂ ਪੁੱਤਾਂ ਦੇ ਦਿਮਾਗਾਂ 'ਚ ਇਹ ਸੋਚ ਹੈ ਕਿ ਅਸੀਂ ਮੌਮ ਡੈਡ ਦੀ ਜਾਇਦਾਦ ਤੇ ਨਹੀਂ ਖਾਣਾ, ਅਸੀਂ ਤਾਂ ਆਪਣਾ ਕਮਾ ਕੇ ਖਾਣਾ। ਮਾਂ-ਬਾਪ ਨੂੰ ਅਸੀਂ ਪਿਆਰ ਕਰਦੇ ਹਾਂ, ਕਰਦੇ ਰਵਾਂਗੇ, ਪਰ ਆਪਣੀ ਕਮਾ ਕੇ ਖਾਣੀ ਹੈ ਤੇ ਆਪਣੀ ਜਾਇਦਾਦ ਹੀ ਅਸੀਂ ਉਹਦੇ ਵਾਰਸ ਆਂ, ਅਸੀਂ ਮਾਂ-ਪਿਓ ਦਾ ਨਹੀਂ। ਵੱਡੀ ਗਿਣਤੀ, 99% ਤੋਂ ਵੱਧ ਬੱਚੇ ਉੱਥੇ ਇਦਾਂ ਦੇ ਆ। ਰਿਸ਼ਤੇ ਨਾਤੇ ਵੀ ਫਿਰ ਇਦਾਂ ਦੇ ਆ। ਜਾਇਦਾਦਾਂ ਪਿੱਛੇ ਉੱਥੇ ਬਹੁਤ ਘੱਟ ਕਤਲੋਗਾਰਤ ਮੱਚਦੀ ਹੈ। ਹੁਣ ਜਿਹੜੇ ਆ ਸਬੰਧਾਂ ਵਾਲਾ ਚੱਕਰ ਹੈ, ਉਹਨਾਂ ਦੇਸ਼ਾਂ ਨੇ ਕਿਸੇ ਹੱਦ ਤੱਕ ਇਹ ਵੀ ਸੈੱਟ ਕਰ ਲਿਆ। ਜਿਹਦੀ ਜਿਹਦੇ ਨਾਲ ਨਹੀਂ ਰਹਿ ਬਣ ਤੇ ਜਿਹਦਾ ਕਿਸੇ ਦੂਜੇ ਨਾਲ ਰਹਿਣ ਨੂੰ ਮਨ ਕਰਦਾ ਹੈ, ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਕਬੂਲ ਲਿਆ, ਮੰਨ ਲਿਆ ਤੇ ਉਹ ਆਪਸੀ ਸਹਿਮਤੀ ਨਾਲ ਪਹਿਲਾਂ ਅਲੱਗ ਹੋ ਜਾਂਦੇ ਨੇ। ਜਦੋਂ ਇੱਕ ਧਿਰ ਨਹੀਂ ਰਹਿਣਾ ਚਾਹੁੰਦੀ ਤਾਂ ਦੂਜੀ ਉਹਦੇ ਨਾਲ ਸਹਿਮਤ ਹੋ ਕੇ ਤੇ ਉਹ ਫਿਰ ਅੱਡ ਹੋ ਜਾਂਦੇ ਨੇ। ਫਿਰ ਅੱਡੋ ਅੱਡੀ ਜ਼ਿੰਦਗੀ ਸ਼ੁਰੂ ਕਰ ਲੈਂਦੇ ਨੇ, ਉਹਨੂੰ ਹੋਰ ਪਾਰਟਨਰ ਮਿਲ ਜਾਂਦਾ, ਉਹਨੂੰ ਹੋਰ ਮਿਲ ਜਾਂਦਾ ਹੈ। ਸਾਡੇ ਇੱਥੇ ਇਹ ਸਿਸਟਮ ਵੀ, ਮਾਣ ਤਾਂ ਅਸੀਂ ਬਹੁਤ ਕਰਦੇ ਹਾਂ ਵੀ ਜਨਮਾਂ ਜਨਮਾਂ ਦੇ ਰਿਸ਼ਤੇ, ਇਹ ਉਹ ਆ, ਜਿਹੜੇ ਕਤਲੋ ਗਾਰਤ ਰੋਜ਼ ਇੱਕ ਦੂਜੇ ਨੂੰ ਵੱਢੀ ਮਾਰੀ ਜਾਂਦੇ ਨੇ, ਇਸ ਨਾਲੋਂ ਜੇ ਇਹ ਅਲੱਗ ਹੀ ਹੋ ਜਾਂਦੇ ਤੇ ਅਲੱਗ ਹੋ ਕੇ ਆਪੋ ਆਪਣੀ ਜ਼ਿੰਦਗੀ ਜਿਉਂ ਲੈਂਦੇ ਤੇ ਫਿਰ ਕੀ ਮਾੜਾ ਸੀ? ਮੈਨੂੰ ਇਹ ਲੱਗਦਾ ਕਿ ਉਹ ਯੂਰਪ ਦੇ ਗੋਰੇ ਲੋਕਾਂ ਨੇ ਹਰ ਚੀਜ਼ 'ਚ ਸਾਡੇ ਨਾਲੋਂ ਬਿਹਤਰ ਸੈਟਿੰਗ ਕੀਤੀ ਹੈ। ਉਹਨਾਂ ਨੇ ਸੈਟਿੰਗਾਂ ਉੱਦਾਂ ਦੀਆਂ ਕੀਤੀਆਂ ਨੇ ਜਿਹੜੀਆਂ ਵਕਤ ਤੇ ਹਾਲਾਤ ਦੇ ਮੁਤਾਬਕ ਕਰਨੀਆਂ ਬਣਦੀਆਂ ਨੇ। ਜਿਵੇਂ ਜਿਵੇਂ ਸਮਾਜ ਅੱਗੇ ਵਧਿਆ, ਮਤਲਬ 500 ਸਾਲ ਪਹਿਲਾਂ ਹੋਰ ਤਰ੍ਹਾਂ ਦਾ ਸੀ, ਫਿਰ 400 ਸਾਲ ਪਹਿਲਾਂ, 100 ਸਾਲ ਬਾਅਦ ਬਦਲ ਗਿਆ, ਫਿਰ 100 ਸਾਲ ਬਾਅਦ ਹੋਰ ਬਦਲ ਗਿਆ, 100 ਸਾਲ, ਮਤਲਬ ਅੱਜ 500 ਸਾਲ ਪਹਿਲਾਂ ਤੇ ਅੱਜ 500 ਸਾਲ ਬਾਅਦ ਜਿੰਨਾ ਵੱਧ ਅੱਗੇ ਨੂੰ ਸਮਾਜ ਤੁਰਿਆ, ਉਸ ਹਿਸਾਬ ਨਾਲ ਸੈਟਿੰਗਾਂ ਸੋਚ ਦੀਆਂ ਬਦਲਣੀਆਂ ਚਾਹੀਦੀਆਂ ਨੇ। ਅਸੀਂ ਬਦਲ ਤਾਂ ਰਹੇ ਹਾਂ, ਪਰ ਥੋੜ੍ਹਾ ਥੋੜ੍ਹਾ ਬਦਲ ਰਹੇ ਹਾਂ। ਜਿੰਨਾ ਚੇਂਜ ਹੋਣਾ ਚਾਹੀਦਾ ਹੈ, ਓਨਾ ਅਸੀਂ ਹੁੰਦੇ ਨਹੀਂ। ਅਸੀਂ ਨਾ ਜਦੋਂ ਵੀ ਕੋਈ ਨਵੀਂ ਚੀਜ਼ ਆਉਂਦੀ ਹੈ ਤਾਂ ਚੀਕਦੇ ਹਾਂ। ਮੈਂ ਵੇਖਿਆ ਅੱਜ ਜਿਹੜੇ ਅੱਜ ਦੀਆਂ ਨਵੀਆਂ ਚੀਜ਼ਾਂ ਤੇ ਚੀਕਦੇ ਪਏ ਨੇ, ਉਹ ਜੀਨਾਂ ਪਾ ਕੇ, ਪੈਂਟਾਂ ਸ਼ਰਟਾਂ ਪਾ ਕੇ ਬੈਠੇ ਜਿਹੜੇ ਅੱਜ ਚੀਕਦੇ ਨੇ, ਤਬਦੀਲੀ ਆ ਰਹੀ ਆ, ਆ ਰਿਹਾ, ਉਹ ਹੋ ਰਿਹਾ।
ਉਹਨਾਂ ਵਰਗੇ ਉਹਨਾਂ ਤੋਂ ਪਿਛਲੀ ਪੀੜ੍ਹੀ ਦੇ ਚਾਦਰ ਝੱਗਿਆਂ 'ਚ ਬਹਿ ਕੇ ਇਸ ਗੱਲ ਤੋਂ ਚੀਕਦੇ ਹੁੰਦੇ ਸੀ ਵੀ ਪੈਂਟਾਂ ਸ਼ਰਟਾਂ ਪਾਉਣ ਲੱਗ ਪਏ, ਪੈਂਟਾਂ ਸ਼ਰਟਾਂ ਪਾਉਣ ਲੱਗ ਪਏ। ਸੋ ਇਹ ਜਿਹੜੇ ਪੁਰਾਤਨ ਖਿਆਲਾਂ ਦੇ ਕੁਝ ਲੋਕ ਸਾਡੇ ਸਮਾਜ 'ਚ ਬੈਠੇ ਨੇ, ਜਿਹੜੇ ਮਤਲਬ ਜਿਹੜੀ ਪੁਰਾਣੀ ਰੂੜੀਵਾਦੀ ਸੋਚ ਆ, ਉਹਨੂੰ ਸੱਭਿਆਚਾਰ ਦੇ ਨਾਂ ਤੇ ਜਿੰਦਾ ਰੱਖਣ ਦੀ ਕੋਸ਼ਿਸ਼ 'ਚ ਨੇ। ਹਾਲਾਂਕਿ ਇਹਦੇ ਪ੍ਰਤੀ ਉਹਨਾਂ ਕੋਲ ਕੋਈ ਬਹੁਤੇ ਲੌਜਿਕ ਨਹੀਂ ਕਿ ਕੋਈ ਚੀਜ਼ ਗਲਤ ਹੈ ਤੇ ਕਿਉਂ ਗਲਤ ਹੈ, ਉਹ ਕਿਵੇਂ ਕੀ ਨੁਕਸਾਨ ਕਰ ਰਹੀ ਹੈ, ਇਹ ਸਾਬਤ ਕਰਨਾ ਜ਼ਰੂਰੀ ਹੁੰਦਾ ਨਾ। ਗਲਤ ਆ ਇਹ, ਗਲਤ ਆ ਇਹ, ਇਹ ਗਲਤ ਆ, ਇਹ ਨਹੀਂ ਸੀ ਹੁੰਦਾ ਪਹਿਲਾਂ, ਇਹ ਨਹੀਂ ਸੀ ਹੁੰਦਾ ਪਹਿਲਾਂ। ਤਾਂ ਬੜਾ ਕੁਛ ਨਹੀਂ ਸੀ ਹੁੰਦਾ ਪਹਿਲਾਂ। ਤਾਂ ਜਿਹੜਾ ਮੋਬਾਈਲ ਤੇ ਤੁਸੀਂ ਮੈਨੂੰ ਦੇਖ ਰਹੇ ਹੋ ਤੇ ਜਿਹੜੇ ਮਤਲਬ ਮੈਂ ਕੈਮਰੇ ਤੇ ਵੀਡੀਓ ਬਣਾ ਰਿਹਾ, ਪਹਿਲਾਂ ਤਾਂ ਇਹ ਵੀ ਨਹੀਂ ਸੀ ਹੁੰਦਾ। ਪਹਿਲਾਂ ਤਾਂ ਆਪਾਂ ਫੋਨਾਂ ਤੇ ਗੱਲ ਵੀ ਨਹੀਂ ਸੀ ਕਰ ਸਕਦੇ ਹੁੰਦੇ। ਪਹਿਲਾਂ ਤਾਂ ਬੜਾ ਕੁਛ ਨਹੀਂ ਸੀ ਹੁੰਦਾ। ਪਹਿਲਾਂ ਤਾਂ ਲੋਕ ਪੈਰਾਂ 'ਚ ਜੁੱਤੀ ਵੀ ਨਹੀਂ ਪਾਉਂਦੇ ਸੀ। ਪਹਿਲਾਂ ਤਾਂ ਪੱਕੇ ਘਰ ਵੀ ਨਹੀਂ ਸੀ ਹੁੰਦੇ, ਕੱਚਾ ਮਾਸ ਲੋਕ ਜੰਗਲਾਂ 'ਚ ਖਾਂਦੇ। ਪਹਿਲਾਂ ਤਾਂ ਬੜਾ ਕੁਛ ਨਹੀਂ ਹੁੰਦਾ। ਸੋ ਮੈਂ ਗੱਲ ਕਰ ਰਿਹਾ, ਤਬਦੀਲੀ ਨਾ ਕਰਨ ਕਰਕੇ ਦਿਮਾਗੀ ਤੇ ਮਾਨਸਿਕ ਤੌਰ ਤੇ ਅਸੀਂ ਬੜਾ ਕੁਛ ਗਲਤ ਕਰ ਰਹੇ ਹਾਂ। ਹੁਣ ਜਿਹੜੀ ਇੱਕ ਘਟਨਾ ਨਵਾਂ ਸ਼ਹਿਰ ਦੇ ਪਿੰਡ ਰਤੈਂਦਾ 'ਚ ਹੋਈ ਹੈ, ਜਿੱਥੇ ਇੱਕ ਪਤੀ ਨੇ ਪਹਿਲਾਂ ਆਪਣੀ ਪਤਨੀ ਮਨਪ੍ਰੀਤ ਕੌਰ ਨੂੰ, ਜਿਹੜੀ ਕਿ ਪੇਕੇ ਰਹਿ ਰਹੀ ਸੀ, ਉਹਨੂੰ ਜਾ ਕੇ ਗੋਲੀ ਮਾਰੀ। ਉਹਨਾਂ ਦਾ 2012 'ਚ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਉਹਨਾਂ 'ਚ ਕਲੇ ਕਲੇਸ਼ ਚੱਲ ਪਈ, ਜਿਵੇਂ ਚੱਲਦੀ ਹੈ ਘਰਾਂ 'ਚ। ਬਹੁਤ ਸਾਰੇ ਇਸ ਟਾਈਮ 95-96% ਵਿਆਹੁਤਾ ਰਿਸ਼ਤਿਆਂ ਦੇ ਵਿੱਚ ਕਲੇ ਕਲੇਸ਼ ਚੱਲਦੀ ਹੈ ਤੇ ਇੱਕ ਜਣੇ ਨੂੰ ਦੱਬ ਘੁੱਟ ਕੇ ਫਿਰ ਦਬੜੂ ਘੁਸੜੂ ਚੱਲਦਾ ਹੈ। ਤਾਂ ਇਹ ਜਿਹੜੀ ਕਲੇ ਕਲੇਸ਼ ਉਹਨਾਂ 'ਚ ਚੱਲ ਰਹੀ ਸੀ, ਫਿਰ ਉਹ ਕੁੜੀ ਜਿਹੜੀ ਜਾ ਕੇ ਉਹ ਆਪਣੇ ਪੇਕੇ ਰਹਿਣ ਲੱਗ ਪਈ, ਹਾਲਾਂਕਿ ਦੋ ਬੱਚੇ ਉਹਨਾਂ ਦੇ ਹੋ ਚੁੱਕੇ ਸੀ, 11 ਸਾਲ ਦੀ ਇੱਕ ਬੇਟੀ ਸੀ। ਉਹ ਜਿਹੜਾ ਮੁੰਡਾ ਗੁਰਿੰਦਰ ਦੱਸਿਆ ਜਾ ਰਿਹਾ, ਉਹ ਪੇਕੇ ਪਿੰਡ ਰਤੈਂਦਾ, ਜਿੱਥੇ ਉਹਦੀ ਘਰ ਵਾਲੀ ਰਹਿ ਰਹੀ ਸੀ ਪਿਛਲੇ ਮਹੀਨਿਆਂ ਤੋਂ, ਪਿੱਛੇ ਚਲਾ ਗਿਆ। ਉੱਥੇ ਜਾ ਕੇ ਉਹਨੂੰ ਕਹਿੰਦਾ, "ਚੱਲ, ਮੇਰਾ ਮਨ ਨਹੀਂ ਲੱਗਦਾ, ਤੂੰ ਇੱਥੇ ਬੈਠੀ ਐ।" ਤਾਂ ਉਸ ਕੇਸ ਦੇ ਵਿੱਚ ਉਹ ਕੁੜੀ ਨੇ ਕੇਸ ਲਾਇਆ ਹੋਇਆ ਸੀ ਤਲਾਕ ਦਾ। ਉਹ ਕਹਿੰਦੀ ਵੀ ਮੈਂ ਹੁਣ ਤੇਰੇ ਨਾਲ ਨਹੀਂ ਰਹਿਣਾ, ਬਸ ਤੂੰ ਜੋ ਰੰਗ ਵਿਖਾਉਣੇ ਸੀ ਤੂੰ ਵਿਖਾ ਤੇ। ਤਾਂ ਉਹ ਫਿਰ ਕੀ ਹੋਇਆ ਉਸ ਕੇਸ 'ਚ, ਉਹ ਆਪਣੇ ਗੁੱਸੇ ਨੂੰ ਕਾਬੂ ਨਹੀਂ ਰੱਖ ਸਕਿਆ। ਉਹਨੇ ਉਹਦੇ ਗੋਲੀਆਂ ਠੋਕਤੀਆਂ, ਉਹਨੂੰ ਮਾਰ ਮੁਕਾਇਆ। ਫੇਰ ਜਦੋਂ ਘਰੋਂ ਬਾਹਰ ਨਿਕਲਿਆ, ਫੇਰ ਉਹਦੇ ਦਿਮਾਗ 'ਚ ਥੋੜ੍ਹੀ ਬਹੁਤੀ ਸੋਚ ਚੱਲੀ ਵੀ ਹੁਣ ਫੜਿਆ ਤਾਂ ਮੈਂ ਵੀ ਜਾਣਾ ਤੇ ਸਾਰੀ ਉਮਰ ਜੇਲ੍ਹ 'ਚ ਕੱਟਾਂਗਾ ਤੇ ਮੈਂ ਵੀ ਮਰਿਆ ਨਾਲੋਂ ਭੈੜਾ। ਤਾਂ ਉਹਨੇ ਆਪਦੇ ਆਪ ਨੂੰ ਹੀ ਗੋਲੀ ਠੋਕ ਲਈ। ਹੁਣ ਇਹ ਕੇਸ ਵੀ ਅਕਲ ਦੇ ਵਿਕਾਸ ਨਾਲ ਜੁੜਿਆ। ਮਤਲਬ ਜੇਕਰ ਉਹ ਇਹ ਕਬੂਲ ਲੈਂਦਾ ਵੀ ਬਈ ਨਹੀਂ ਇਹਨੇ ਰਹਿਣਾ, ਨਹੀਂ ਰਹਿਣਾ ਇਹਨੇ, ਇਹਦੀ ਜ਼ਿੰਦਗੀ ਵੱਖਰੀ ਹੈ, ਜਿਉਂ ਲਵੇ ਆਪਦੀ ਜਿਹਦੇ ਨਾਲ ਇਹਨੇ ਜਿਉਣੀ ਹੈ। ਹੋ ਸਕਦਾ ਉਹ ਕੱਲ੍ਹ ਨੂੰ ਇਦੂੰ ਵੀ ਵੱਧ ਪਛਤਾਉਂਦੀ, ਪਰ ਧੱਕਾ ਨਹੀਂ ਸੀ ਕਰਨਾ ਚਾਹੀਦਾ ਵੀ ਚੱਲ ਤੇ ਜੇ ਨਹੀਂ ਜਾਂਦੀ ਤੇ ਮੈਂ ਗੋਲੀ ਮਾਰੂੰਗਾ। ਉਹਨੇ ਕੀਤਾ ਤੇ ਫਿਰ ਆਪਦੇ ਆਪ ਨੂੰ ਵੀ ਮਾਰ ਬੈਠਾ। ਹੁਣ ਉਹ ਬੱਚੇ ਰੁਲ ਗਏ ਵਿਚਾਰੇ ਜਿਹੜੇ ਉਹਨਾਂ ਨੇ ਪੈਦਾ ਕੀਤੇ ਸੀ। ਹੁਣ ਇੱਥੇ ਵੀ ਦੋ ਚੀਜ਼ਾਂ ਨੇ, ਇੱਕ ਤਾਂ ਸੋਚ ਗਾਂਹ ਵਧੀ ਨਹੀਂ ਸੀ, ਦੂਸਰਾ ਜਿਹੜਾ ਗੁੱਸੇ ਨੂੰ ਇੱਕ ਮਿੰਟ ਕਾਬੂ ਨਾ ਕਰ ਸਕਣ ਕਰਕੇ, ਜਿਹੜਾ ਗੁੱਸਾ ਕੰਟਰੋਲ ਕਰਨਾ ਚਾਹੀਦਾ ਹੈ, ਉਹ ਸ਼ਕਤੀ ਨਾ ਹੋਣ ਕਰਕੇ ਤੇ ਫਿਰ ਇਹ ਸਾਰੀ ਘਟਨਾਕ੍ਰਮ ਵਾਪਰਿਆ। ਜੇ ਆਪਣੇ ਗੁੱਸੇ ਨੂੰ, ਆਪਣੀ ਖਿਝ ਨੂੰ ਕੰਟਰੋਲ ਕਰਨਾ ਆਉਂਦਾ ਹੁੰਦਾ ਤਾਂ ਇਹ ਚੀਜ਼ਾਂ ਨਹੀਂ ਸੀ ਵਾਪਰਨੀਆਂ। ਗੁੱਸਾ ਕੰਟਰੋਲ ਕਰ ਨਹੀਂ ਪਾਏ, ਉਹਨੂੰ ਵੀ ਮਾਰਤਾ ਤੇ ਆਪ ਵੀ ਮਰ ਗਿਆ। ਸਾਡੇ ਸਮਾਜ 'ਚ ਇੱਕ ਬਹੁਤ ਵੱਡੀ ਤਰਾਸਦੀ ਬਣ ਗਈ ਹੈ ਇਹ ਬਈ ਗੁੱਸਾ ਕਾਬੂ 'ਚ ਨਹੀਂ ਰਹਿ ਗਿਆ, ਗੁੱਸਾ ਅਨਕੰਟਰੋਲਡ ਹੋ ਗਿਆ। ਔਰ ਗੁੱਸਾ ਅਨਕੰਟਰੋਲ ਹੋਣ ਕਰਕੇ ਆਹ ਸਾਰਾ ਕੁਝ ਵਾਪਰ ਰਿਹਾ। ਦੂਜਾ, ਭੁੱਖ, ਪੂੰਜੀਵਾਦੀ ਸਿਸਟਮ ਨੇ, ਜਿਹੜਾ ਇੱਥੇ ਸਿਸਟਮ ਸਾਡਾ ਚੱਲ ਰਿਹਾ, ਉਹਨੇ ਬੰਦੇ ਨੂੰ ਲਾਲਚੀ, ਸਵਾਰਥੀ ਇੰਨਾ ਬਣਾਤਾ ਕਿ ਪੂੰਜੀ ਦੀ ਭੁੱਖ ਇੰਨੀ ਪੈਦਾ ਹੋ ਗਈ। ਗੁੱਸਾ ਤੇ ਪੂੰਜੀ ਦੀ ਭੁੱਖ ਵੱਡੇ ਪੱਧਰ ਤੇ ਕਤਲੋ-ਗਾਰਤ ਦਾ ਕਾਰਨ ਬਣ ਰਹੀ ਹੈ ਸਮਾਜਾਂ 'ਚ। ਸੋ ਆਪਣੇ ਘਰਾਂ 'ਚ ਵੀ, ਆਪਣੇ ਆਲੇ ਦੁਆਲੇ ਵੀ ਇਹ ਸਭ ਕੁਝ ਚੱਲਦਾ। ਤਿੰਨ ਚੀਜ਼ਾਂ ਹੁੰਦੀਆਂ ਨੇ, ਇੱਕ ਅਕਲ, ਇੱਕ ਸੰਗ ਸ਼ਰਮ ਦਾ ਲੈਵਲ ਤੇ ਇੱਕ ਜਿਹਨੂੰ ਅਸੀਂ ਕਹਿੰਦੇ ਆ ਲਾਲਚ ਤੇ ਸਵਾਰਥ ਦਾ ਲੈਵਲ। ਇਹ ਤਿੰਨੇ ਚੀਜ਼ਾਂ ਨੂੰ ਜੇ ਕੋਈ ਬੈਲੈਂਸ ਕਰ ਲਵੇ ਤਾਂ ਉਹਦੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਜਦ ਮੰਨ ਲਓ ਕਿਸੇ ਬੰਦੇ 'ਚ ਜਾਂ ਤਾਂ ਅਕਲ ਹੋਵੇ ਜਾਂ ਫਿਰ ਸੰਗ ਸ਼ਰਮ ਹੋਵੇ ਤੇ ਜਾਂ ਫਿਰ ਲਾਲਚ ਸਵਾਰਥ ਜਿਹੜਾ ਉਹ ਨਾ ਹੋਵੇ। ਜੇ ਤਿੰਨਾਂ ਚੋਂ ਇੱਕ ਗੁਣ ਵੀ ਬੰਦੇ 'ਚ ਹੈ ਤਾਂ ਉਹ ਬੰਦਾ ਕਦੇ ਵੀ ਇਹੋ ਜਿਹੀਆਂ ਮਾੜੀਆਂ ਘਟਨਾਵਾਂ ਕਰਨ ਵੱਲ ਨਹੀਂ ਜਾਂਦਾ। ਤੇ ਜਦੋਂ ਤਿੰਨਾਂ ਚੋਂ ਗੁਣ ਕੋਈ ਵੀ ਨਾ ਹੋਵੇ, ਨਾ ਬਹੁਤੀ ਉੱਚੀ ਅਕਲ ਹੋਵੇ, ਨਾ ਹੀ ਉਹ ਬੰਦੇ ਦਾ ਸੰਗ ਸ਼ਰਮ ਦਾ ਲੈਵਲ ਕੋਈ ਬਹੁਤਾ ਹੋਵੇ ਤੇ ਲਾਲਚ ਸਵਾਰਥ ਵੀ ਉਹਦੇ 'ਚ ਵਾਹਵਾ ਜ਼ਿਆਦਾ ਹੋਵੇ, ਤਾਂ ਫਿਰ ਉਹ ਬੰਦਾ ਕੁਝ ਵੀ ਕਰ ਸਕਦਾ। ਤੇ ਇਹੀ ਆ ਜਿਹੜੀਆਂ ਰੋਜ਼ ਦੀਆਂ ਘਟਨਾਵਾਂ ਨੇ, ਜਿਹੜਾ ਪੁੱਤਰ ਨੇ ਆਪਦਾ ਪਿਓ ਮਾਰਿਆ, ਇਹ ਵੀ ਇਹਨਾਂ ਤਿੰਨਾਂ ਚੀਜ਼ਾਂ ਦੀ ਉਪਜ ਆ। ਤੇ ਜਿਹੜਾ ਉਹ ਘਰ ਵਾਲੇ ਨੇ ਪਹਿਲਾਂ ਘਰ ਵਾਲੀ ਨੂੰ ਗੋਲੀ ਮਾਰਤੀ ਨਵਾਂ ਸ਼ਹਿਰ 'ਚ, ਫਿਰ ਆਪਦੇ ਆਪ ਨੂੰ ਮਾਰ ਲਈ, ਇਹ ਵੀ ਇਹਨਾਂ ਤਿੰਨਾਂ ਚੀਜ਼ਾਂ ਦੀ ਉਪਜ ਆ।
ਤੇ ਜਿਹੜਾ ਉਹ ਇੱਕ 50-52 ਸਾਲ ਦੀ ਬੇਬੇ ਤੇ ਇੱਕ 70 ਸਾਲ ਦੇ ਬਾਪੂ ਨੇ ਚੰਦ ਚਾੜ੍ਹਿਆ ਬੇਬੇ ਦੇ ਘਰ ਵਾਲੇ ਨੂੰ ਮਾਰ ਕੇ, ਉਹ ਵੀ ਇਹਨਾਂ ਤਿੰਨਾਂ ਚੀਜ਼ਾਂ ਦੀ ਉਪਜ ਹੈ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਇਹਦੇ ਬਾਰੇ ਜ਼ਰੂਰ ਲਿਖਿਓ। ਮੈਂ ਤੁਹਾਡੀ ਕਚਹਿਰੀ 'ਚ ਆਪਣੇ ਵਿਚਾਰ ਰੱਖੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।